ਹਾਂਜੀ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਚੱਲੇ ਲੋਡ ਚੱਕਣਾ ਜੰਮੂ ਦਾ। ਤੇਲ ਤੂਲ ਪਵਾ ਲਿਆ, ਤੇਲ ਹੋ ਗਿਆ ਡਨ। ਇੱਧਰ ਸਫਾਈਆਂ ਹੋ ਰਹੀਆਂ ਨੇ। ਪੈ ਗਏ ਜੀ।
ਹੈਲੋ ਬਾਈ, ਕਿੱਥੋਂ ਚੱਲਿਆ ਗੱਡੀ ਭਰਨ?
ਆਪਣਾ ਰਾਜਪੁਰੇ। ਕਿਉਂ, ਕੀ ਹੋ ਗਿਆ?
ਮਾਲਿਕਾ ਪੰਜ ਜੀ ਚੱਲੇ ਅੱਜ।
ਤੇਜ਼ ਗੁਰਕਰਾ।
ਲੈ ਜੋ ਕਰਾ।
ਹਾਂ, ਖਾਣੇ ਦਾ ਲੈਣਾ ਯਾਰ।
ਕੰਮ ਲੋਟ ਰੱਬ ਸੁਣੀ ਨੀ ਸਿੱਧੀ ਕਰਕੇ, ਉਹ ਕਿਸੇ ਦੇ ਮੈਂ ਪੈਰੀਂ ਜੁੱਤੀ ਦਿੰਦੀ ਨੀ ਕਦੇ, ਆਪਣੇ ਪੈਰਾਂ 'ਚ ਪਾਈ ਗੁੱਚੀ ਕਰਕੇ। ਰਾਤ ਇੱਕ ਕਰ ਤੇਰੀ ਕਾਲੀ ਪਈ ਐ, ਅੰਬਰਾਂ ਨੂੰ ਹੱਥ ਪਾਉਣਾ ਕਾਹਲੀ ਪਈ ਐ। ਮੈਂ ਆਪਣੇ ਤੇ ਬੱਲੇ ਬੱਲੇ ਐ ਕਰਾਉਣੀ, ਉਂਝ ਬਾਪੂ ਨੇ ਬਣਾਈ ਕਿੱਲੇ ਚਾਲੀ ਪਈ ਐ, ਬਣਾਈ ਕਿੱਲੇ ਚਾਲੀ ਪਈ ਐ, ਉਂਝ ਬਾਪੂ ਨੇ ਬਣਾਈ ਕਿੱਲੇ ਚਾਲੀ ਪਈ ਐ। ਸੋਚਿਆ ਨੀ ਕਦੇ ਉੱਡਦੇ ਹੋਏ ਲਾਉਣ ਲੱਗਿਆ, ਬਸ ਬਸ ਨੀ ਕਰੀਦੀ ਪੈਗ ਪਾਉਣ ਲੱਗਿਆ। ਇੱਕ ਗੱਲ ਪੱਕੀ ਐ ਕਿ ਦੁਨੀਆ ਭੁਲਾਉਣੀ ਪੈਂਦੀ ਆਸ਼ਿਕ ਨੂੰ ਸੱਚੇ ਦਿਲੋਂ ਚਾਹੁਣ ਲੱਗਿਆ। ਕੰਮਾਂ ਤੋਂ ਹੈ ਕਰਦੇ।
ਲੈ ਬੱਲੀ, ਫਿਰ ਚੱਲੀ ਅੰਦਰ। ਬੱਤੇ ਉੱਪਰ ਕਰੇਗਾ? ਬੱਤੇ ਉੱਪਰ ਡੇਗੇਗਾ? ਚਲ ਆ ਜਾ ਫਿਰ। ਲੋ ਜੀ ਬਾਬਿਓ, ਐਂਟਰੀ ਗਈ ਆ ਉਹ ਗੱਡੀ ਦੀ। ਹਾਂਜੀ, ਗੱਡੀ ਹੋ ਗਈ ਐਂਟਰ। ਤੇ ਦੇਖਦੇ ਹਾਂ ਗੱਡੀਆਂ ਲੋਡ ਹੋਈਆਂ ਵੀ ਖੜੀਆਂ ਨੇ। ਅੱਜ ਲੇਟ ਹੋ ਗਏ ਯਾਰ, ਹਨਾ ਜੀ? ਤੇ ਲੇਟ ਹੋ ਗਿਆ ਅੱਜ ਯਾਰ ਆਪਾਂ, ਪਰ ਨਾਲ ਦੀ ਗੱਡੀਆਂ ਭਰੀਆਂ ਖੜੀਆਂ ਨੇ। ਜੱਸੂ ਹੁਣੀ ਗੱਡੀ ਭਰੀ ਖੜੇ ਨੇ, ਲੈ ਬਾਬੇ ਸੰਦੀਪ ਹੁਣੀ ਖੜੇ ਨੇ, ਆਹ ਸਾਰੇ ਨਾਲ ਦੇ ਗੱਡੀਆਂ ਭਰੀ ਖੜੇ ਨੇ। ਚਲੋ ਕੋਈ ਗੱਲ ਨਹੀਂ, ਆਪਣੀ ਭਰ ਜੂ ਗੱਡੀ। ਹੁਣ ਤਾਂ ਆਏਗਾ ਹੁਣ
Disconnected.
ਪੰਦਰਾਂ ਮਿੰਟ ਦੀ ਗੱਲ ਆ ਸਾਰੀ। ਹੁਣ ਦਿਖਾਉਣਾ ਬਈ ਗੱਡੀ ਭਰ ਕੇ, ਤਰਪਾਲਾਂ ਤਰਪੂਲਾਂ ਪਾਵਾਂਗੇ। ਗਰਮੀ ਹੈਗੀ ਜ਼ਿਆਦਾ ਅੱਜ ਕੁਛ ਜ਼ਿਆਦਾ, ਗਰਮੀ ਐਤਕੀ ਬਾਹਲੀ ਆ ਯਾਰ।
ਦੇਖਦੇ ਹਾਂ ਕੀ ਸਮਾਚਾਰ ਆ, ਤੁਹਾਨੂੰ ਦਿਖਾਉਣਾ ਲਾਈਵ 'ਚ। ਹਾਂਜੀ ਬਾਬਿਓ, ਗੱਡੀ ਤਾਂ ਲੱਗੀ ਭਰਨ ਆਪਣੀ, ਦੇਖੋ ਯਾਰ ਲੱਗੀ ਬੜੀ ਔਖੀ ਆ। ਚੀਕੜ ਹੋ ਰਿਹਾ ਫੈਕਟਰੀ 'ਚ, ਬੁਰਾ ਹਾਲ ਆ। ਮੀਂਹ ਕੰਮ ਖਰਾਬ ਕਰਦਾ ਬਈ ਇੱਥੇ। ਮਸਾਂ ਗੱਡੀ ਲਈ ਆ ਬਈ ਤਿੰਨ ਚਾਰ ਵਾਰ ਅੱਗੇ ਪਿੱਛੇ ਕਰਕੇ। ਉਹ ਵਿਚਾਰੇ ਲੇਬਰ ਵਾਲੇ ਨੂੰ ਕਿਹਾ ਬਈ ਟੋਆ ਪੱਟ ਮਾੜਾ ਜਿਹਾ ਅੱਗੇ ਗਿਆ, ਲੈ ਗੱਡੀ ਲਾਉਣੀ ਆ, ਫੇਰ ਗੱਡੀ ਲੱਗੀ ਆ ਕਿਤੇ।
ਚੱਲ।
ਚੰਦਰਪਾਲ ਬਾਈ ਠੀਕ ਆ ਮੂਰੇ
ਚੱਲ ਖਿੱਚ। ਚੱਲ ਖਿੱਚ।
ਦੇਖ
ਬਸ।
ਬਹੁਤਾ ਆ ਖੋਲ ਇਹ ਤਾਂ ਤਰਪਾਲ ਦੇ ਆ ਜਾ ਵੀ ਮੈਂ ਉਧਰ ਖੋਲ ਦੇ। ਇਹ ਗਰਮੀ ਬਹੁਤ ਆ ਯਾਰ।
ਹੋਰ।
ਹਾਂ
ਹੋਰ।
ਤਰਪਾਲ ਇੱਧਰ ਕਰ ਆ, ਇੱਧਰ ਖਿੱਚ ਤਰਪਾਲ ਆ।
ਕਿੱਧਰ ਹੈ?
ਇਹ ਚੱਲ ਕਰ ਕਰ ਦੇ ਬੰਦ। ਹਾਂਜੀ ਮਿੱਤਰੋ, ਗੱਡੀ ਦੇ ਬਿੱਲ ਮਿਲ ਗਿਆ ਆਪਾਂ ਨੂੰ, ਹੁਣ ਚੱਲਦੇ ਆਪਾਂ ਘਰੇ। ਚਾਚਾ ਜੀ ਗੱਡੀ ਭਰਨ ਆ ਗਏ, ਲੈ ਕੇ ਪੇਚਕਸ ਆ। ਓਕੇ, ਹੁਣ ਚੱਲੀਏ ਆਪਾਂ, ਚਲੋ ਜੀ।
ਉਹ ਗੱਲ ਪੁੱਠੀ ਕੋਈ ਦਿਮਾਗ ਵਿੱਚ ਪਾ ਗਿਆ, ਉਹ ਗੱਲ ਪੁੱਠੀ ਕੋਈ ਦਿਮਾਗ ਵਿੱਚ ਪਾ ਗਿਆ, ਸਾਡੇ ਮਹਿਕਮੇ ਦੇ।
ਭੈਣ ਤੂੰ ਦੀ ਇੱਕ ਗੱਲ ਦੇਖ ਲੈ ਬਾਬੇ,
ਚੱਲ ਚੱਲ, ਕੀ ਆਖਦਾ ਮੇਰਾ ਛਾਲਿਆ?
ਸਾਡੀ ਗੱਡੀ ਦਾ ਜੀ ਗੇਅਰ ਆਪਦੇ ਆਪ ਪੈਣ ਲੱਗ ਗਿਆ। ਹੁਣ ਉਹ ਲੋਡ ਕਰਦੇ ਆ, ਮਿਸਤਰੀ ਤੋਂ ਪੁੱਛਿਆ ਦੀ, ਉਹ ਕਹਿੰਦਾ ਬਾਸਲ ਇੱਕ ਪਾ ਦੇ, ਯਾਰਾਂ ਨੇ ਦੋ ਠੋਕਤੀਆਂ। ਗੱਡੀ ਆਪਦੇ ਆਪ ਹੀ ਲੱਗ ਗਏ ਗੇਅਰ ਪੈਣ। ਆ ਜਿੱਤੇ ਥੱਲੇ, ਹੁਣ ਜੀਤਾ ਥੱਲੇ ਵੜੂਗਾ।
ਥੱਲੇ ਵੜ ਓਏ, ਚੱਲ।
ਗੈਸ
ਚੱਲ ਆ ਗਿਆ।
ਗੈਸ ਗੂਈ ਤਾਂ ਕਹਿ ਦੋ ਗੈਸ
ਹੂੰ ਗਏ ਆ ਗਾਈਜ਼,
ਗੈਸ ਗੈਸ ਉਰੇ ਫੜੋ।
ਇੱਥੇ ਵੜੋ ਗਾਈਜ਼।
ਹੋਰ ਮਿਸਤਰੀ ਕਹਿੰਦਾ ਕਾਨੂੰ ਮੈਂ ਢਿੱਲੇ ਕਰਦੇ ਤੇ
ਬੈਠਾ ਥੱਲੇ ਭਜਣਾ ਮਿਸਤਰੀ,
ਭਾਜਨੇ ਦਾ ਚੇਲਾ
ਇਹ ਲੱਕੜਾਂ ਗੇਰ ਆਵੇ ਪੈਣ ਲੱਗੇ ਤੇ।
ਭੈਣ ਦਾ ਗੇਰ ਗਾਹਾਂ ਹੁੰਦਿਆ ਆਵੇ। ਬਾਬੇ ਜੇ ਖੋਲ ਦਈਏ ਤਾਂ ਉਹੀ ਪੈ ਜਾ ਕਰਨਗੇ, ਜੇ ਖੋਲਿਆ
ਹੈਂ
सारे सारे खोल दे बढ़िया से।
ਦੀਏ।
ਅੱਛਾ, ਸਾਰੇ ਖੋਲਦਾ।
हाँ, बढ़िया से लगा दे और पूरा और चक दे थोड़ा।
ਹੂੰ ਹੋਰ ਹੋਰ ਚੱਕ ਦਾਂਗੇ।
और चक।
ਆਹ ਲਾਓ ਤਾਂ।
ਚਲੋ ਇਹ ਤਾਂ ਕਰ ਲੈ ਟਮੜੀ ਜੀ, ਦਿਖਾਤਾ ਦੇ ਆ ਪੰਗੇ ਨੇ ਡਰਾਈਵਰੀ ਦੇ। ਹੈਂ,
ਹੋਰ ਭਾਈ ਗੇਰ ਫਸ ਗਿਆ, ਪਹਿਲਾਂ ਫਸਦਾ ਸੀ, ਹੁਣ ਨਿਕਲਣ ਲੱਗ ਗਿਆ।
ਸੈਂਸਰ ਗੇਅਰ ਬਣ ਗਏ ਸੀ, ਆਪੇ ਲੱਗੇ ਤੇ ਪੈਣ, ਦੇਖ ਲਾ।
ਤੇਰੇ ਯਾਰ ਨੇ ਨੱਟ ਢਿੱਲੇ ਕਰਤੇ ਥੋੜੇ ਥੋੜੇ, ਮਹਾ ਵੀ ਆਪਦੇ ਆਪ ਹੀ ਪੈਣਗੇ।
ਹੂੰ
ਬਾਅਦ ਚ ਪਤਾ ਲੱਗਿਆ ਵੀ ਇਹਦਾ ਭੈਣ ਦਾ ਜਮੀ ਆਟੋਮੈਟਿਕ ਹੋ ਗਏ। ਕਰਨਾ ਬਣਾ ਲਈ। ਚਲੋ ਜੀ,
ਦੇਖੋ ਸਟਾਰਟ ਕਰਕੇ ਹੁਣ ਕੀ ਬਣਦਾ।
ਹੁਣ ਪਾਓ ਜੀ ਗੇਅਰ।
ਚੱਲ ਬਈ ਜੀਤਾ, ਗੇਅਰ ਪਾ ਗੱਡੀ ਦਾ। ਦੇਖ ਵੀ ਸਟਾਰਟ ਕਰਕੇ ਚਾਚਾ।
ਪਹਿਲਾਂ ਨਾ ਗੇਅਰ ਆਪਦੇ ਆਪ ਹੀ ਪੈਣ ਲੱਗ ਗਿਆ, ਹੁਣ ਹੁਣ ਹਟਦਾ ਭੈਣ ਦਾ ਯਾਰ।
ਅੜਦਾ ਹੈ। ਚੱਲ ਗੱਡੀ ਤੋਰ ਕੇ ਦੇਖਾ, ਬੈਕ ਗੇਅਰ ਪਾ ਕੇ ਦੇਖ ਬੈਕ ਆ।
ਬੈਕ ਫਸਦਾ, ਬੈਕ ਤਾਂ ਸਵੇਰੇ ਪੁੱਛਾਂਗੇ ਉਹਨਾਂ ਨੂੰ।
ਆਓ ਸਵੇਰੇ ਕਰ ਲਾਂਗੇ ਬੈਕ ਗੇਅਰ ਦਾ।
ਤੀਜਾ ਗੇਅਰ ਥੋੜਾ ਜਿਹਾ ਉਹ ਹੁੰਦਾ ਬਾਹਰ ਪਾਣੀ ਪਾਣੀ ਹੋਰ ਥੋੜੀ ਥੋੜੀ ਕਿਉਂ ਪਾਉਣੀ ਆ, ਨਟ ਥੋੜਾ ਜਿਹਾ ਢਿੱਲਾ ਕਰ ਦਿੰਦੇ ਆ। ਮਾੜੇ ਜਿਹਾ ਫਸਦਾ ਗੇਅਰ ਜਿਵੇਂ ਫਸਦਾ।
ਇਹ ਰੈਲੇ ਨਾ ਹੋ ਜਾਣਾ ਜਮੀ ਹੈਂ,
ਫਿਰ ਕੀ ਹੁੰਦਾ ਰੈਲਿਆਂ ਨੂੰ ਕੀ ਆ,
ਤਾਬੇ ਲੱਗ ਜਾਣਾ ਪੈਣਾ,
ਫਿਰ ਕੀ ਹੁੰਦਾ? ਆਪ ਐਂ ਕਿਵੇਂ ਪੈ ਜੂ? ਬਿਨਾਂ ਪਾਏ ਥੋੜੀ ਪੈ ਜੂ, ਬਿਨਾਂ ਹੱਥ ਲਾਏ।
ਸੈਂਸਰ ਗੇਅਰ ਬਣ ਜਾਣਾ।
ਹਾਂ ਓਏ ਜਿੱਤੇ ਐ ਕਿਵੇਂ ਪੈ ਜੂਗਾ?
ਕਹਾਂ ਜੀਤਾ ਜੀ
ਮੈਂ ਪਾਣ ਬੰਨਿਆ ਸੀਗਾ ਉਹ ਸਾਲਾ ਕਲੱਪੇ। ਚੱਲ ਚੱਲ
ਜੈਕ ਚੱਕ ਦੇ।
ਆ ਗੇੜਾ ਦੇ ਦੇ ਇਹਨੂੰ ਕੂ- ਕੜੇ ਜੇ ਨਟ ਜੇ ਨੂੰ।
ਐਨੂੰ ਐਨੂੰ ਆਊਗਾ।
ਹਾਂ ਹਾਂ ਦੇ ਦੇ ਤੇ ਹਾਂ ਦੇ।
ਹਾਂ ਜੈਕ ਲਈ ਕਰਤਾ ਵਾਲੇ ਨੇ, ਉਹ ਕਰਤਾ ਲੀਗਾ ਜੋਰੇ ਵਾਲਾ ਮਾਰਦਾ, ਕੀ ਕਰੀਏ, ਵਿਆਹਾਂ ਦੀ ਖੀਰ ਖਾਧੀ ਹੋਈ ਹੈ।
ਉਹ ਕਰਤਾ ਲੀਕ ਭੈਣ ਦੇ ਯਾਰ। ਐਂ ਕਰ, ਉਹ ਨਟ ਜਾ ਖੋਲ ਦੇ,
ਨਟ ਜਾ ਖੋਲਦੇ ਉਹ।
ਖੋਲ ਦੇ, ਪਰਾਂ ਨੂੰ ਕਰਦੇ ਇਹਨੂੰ ਨਟ ਜੇ ਨੂੰ।
ਹਾਂ ਹਾਂ
ਓ ਮੇ- ਜਿਹੜਾ ਕਸਿਆ ਉਹ ਬਸ।
ਬਹੁਤ ਹੈ।